ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਲਾਇਨਿੰਗ ਵਾਲੀ ਕੁੜਤੀ ਦੀ ਕਟਿੰਗ ਸਟੈਪ ਬਾਈ ਸਟੈਪ ਦੱਸਾਂਗੇ। ਤੁਸੀਂ ਵੀਡੀਓ ਬਿਲਕੁਲ ਵੀ ਸਕਿਪ ਨਾ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਨਾ, ਵੀਡੀਓ ਨੂੰ ਦੇਖ ਕੇ ਉਹ ਵੀ ਆਪਣਾ ਲਾਇਨਿੰਗ ਵਾਲਾ ਸੂਟ ਆਪਣੇ ਆਪ ਸਿਲਾਈ ਕਰਕੇ ਪਾ ਸਕਦੀਆਂ ਨੇ। ਦੇਖੋ, ਇੱਕ ਇਹ ਵੀਡੀਓ ਦੇ ਵਿੱਚ ਹੋਰ ਚੀਜ਼ ਆ ਜਿਹੜੀ ਆਪਣੇ ਬਹੁਤ ਹੀ ਕੰਮ ਆਉਣ ਵਾਲੀ ਆ। ਦੇਖੋ ਨਾ, ਜਿਹੜੀਆਂ ਮੇਰੀਆਂ ਭੈਣਾਂ ਦੇ ਮਤਲਬ ਜਿੱਦਾਂ ਇਹ ਸੂਟ ਨਾ 18 ਬ੍ਰੈਸਟ ਦੀ ਕਟਿੰਗ ਆ ਗਈ, 18 ਬ੍ਰੈਸਟ ਦੇ ਸੂਟ ਦੀ ਕਟਿੰਗ ਆ ਗਈ। ਪਹਿਲਾ ਪੁਆਇੰਟ, 18 ਬ੍ਰੈਸਟ ਦਾ ਸੂਟ ਆ, ਜਿਹੜਾ ਇਹਨਾਂ ਦਾ ਘੇਰਾ ਗਾ ਉਹ ਆਗਾ 19 ਇੰਚ, ਠੀਕ ਆ ਜੀ। 19 ਇੰਚ ਹੀ ਇਹਨਾਂ ਦੀ ਹਿੱਪ ਆ ਗਈ, ਮਤਲਬ ਕਿ ਇਹਨਾਂ ਦਾ ਘੇਰਾ ਥੋੜਾ ਗਾ। ਤੇ ਆਪਾਂ ਇਹਨੂੰ ਨਾ ਮਤਲਬ ਜਿਹੜੀਆਂ ਮੇਰੀਆਂ ਭੈਣਾਂ ਦੇਖੋ ਆਪਣੇ ਘਰ ਵਿੱਚ ਛੋਟੀਆਂ ਬੱਚੀਆਂ ਵੀ ਹੁੰਦੀਆਂ ਨੇ, ਠੀਕ ਆ ਜੀ, ਬੱਚੀਆਂ ਹੁੰਦੀਆਂ ਨੇ ਘਰ ਵਿੱਚ, ਕਈ ਵਾਰੀ ਦੋ ਭੈਣਾਂ ਹੁੰਦੀਆਂ ਨੇ, ਠੀਕ ਆ ਜੀ, ਇੱਕ ਛੋਟੀ ਹੁੰਦੀ ਆ, ਆਪਾਂ ਨੇ ਇਹਦੇ ਵਿੱਚੋਂ ਇੱਕ ਕੁੜਤੀ ਹੋਰ ਕੱਢ ਸਕਦੇ ਆ। ਉਹ ਕਿੱਦਾਂ, ਅੱਜ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਇਹ ਦੱਸਾਂਗੇ। ਦੇਖੋ, ਜੇ ਨਾ ਆਪਣਾ ਘੇਰਾ ਜ਼ਿਆਦਾ ਹੁੰਦਾ, ਤੁਸੀਂ ਮੇਰੀਆਂ ਸ਼ੁਰੂ ਤੋਂ ਵੀਡੀਓਜ਼ ਦੇਖ ਸਕਦੇ ਹੋ, ਫੇਰ ਆਪਾਂ ਨਾ ਸੂਟ ਦੀ ਜਿਹੜੀ ਕਟਿੰਗ ਆ ਗਈ ਉਹ ਐਦਾਂ ਕਰਦੇ ਹੁੰਨੇ ਆ, ਐਦਾਂ ਸਾਈਡ ਤੋਂ ਬਾਹਾਂ ਲਹਿ ਜਾਂਦੀਆਂ ਨੇ। ਜੇ ਆਲ ਓਵਰ ਸੂਟ ਹੁੰਦਾਗਾ, ਇਕੱਠਾ ਸੂਟ ਹੁੰਦਾ 5 ਮੀਟਰ, ਸਾਈਡ ਤੋਂ ਸਲਵਾਰ ਦੇ ਪੱਲੇ ਲਹਿ ਜਾਂਦੇ ਨੇ। ਅੱਜ ਆਪਾਂ ਕਟਿੰਗ ਐਦਾਂ ਨਹੀਂ ਕਰਨੀ। ਅੱਜ ਨਾ ਇਹਨਾਂ ਦੀ ਕੁੜਤੀ ਐਦਾਂ ਹੀ ਨਿਕਲ ਜਾਣੀ ਆ, ਕਿਉਂਕਿ ਜਿਹੜਾ ਸੂਟ ਦੇ ਉੱਪਰ ਵਰਕ ਹੋਇਆ ਹੋਇਆ, ਠੀਕ ਆ ਜੀ। ਇਹ ਵੀ ਨਾ ਸਾਰੀ ਕੁੜਤੀ ਤੇ ਹੀ ਆ, ਇਹ ਨਹੀਂ ਹੈਗਾ ਵੀ ਇੱਕ ਸਾਈਡ ਤੇ ਰਹਿ ਜਾਊਗਾ। ਆ ਦੇਖੋ, ਇਸ ਤਰ੍ਹਾਂ ਆਪਾਂ ਸਿਰਫ ਪਹਿਲਾਂ ਲੰਬਾਈ ਅਤੇ ਚੌੜਾਈ ਲਾਉਣੀ ਹੈਗੀ ਕੁੜਤੀ ਦੀ। ਤੁਸੀਂ ਓਪਨ ਸਾਈਡ, ਬੰਦ ਸਾਈਡ, ਕਿਸੇ ਵੀ ਸਾਈਡ ਮਰਜ਼ੀ ਰੱਖ ਲਓ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾਗਾ। ਆ ਦੇਖੋ ਜੀ, ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲਿਆ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦੀ ਆ, ਮੈਂ ਕੱਪੜੇ ਨੂੰ ਐਦਾਂ ਹੀ ਫੋਲਡ ਕੀਤਾ। ਦੇਖੋ ਜੀ, ਇਸ ਤਰ੍ਹਾਂ ਬਣੇ ਦੇ ਹੀ ਆਪਣੀ ਕੁੜਤੀ ਨਿਕਲ ਜਾਣੀ ਹੈਗੀ। ਦੇਖੋ, ਹੁਣ ਮੈਂ ਤੁਹਾਨੂੰ ਨਾਪ ਦੱਸਦੀ ਆ। 18 ਇਹਨਾਂ ਦੀ ਬ੍ਰੈਸਟ ਆ ਜੀ, 15 ਇੰਚ ਇਹਨਾਂ ਦੀ ਕਮਰ ਆ ਤੇ 19 ਇੰਚ ਹਿੱਪ ਆ ਗਈ ਤੇ ਇਹਨਾਂ ਦਾ ਘੇਰਾ ਵੀ 19 ਇੰਚ ਹੀ ਆ, ਠੀਕ ਹੈ ਜੀ। ਘੇਰਾ ਹੈਗਾ ਇਹਨਾਂ ਦਾ 19 ਇੰਚ। ਤੇ ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਜਿਹੜੀ ਕਮੀਜ਼ ਦੀ ਚੌੜਾਈ ਹੁੰਦੀ ਆ, ਇਹ ਬ੍ਰੈਸਟ, ਕਮਰ, ਹਿੱਪ, ਘੇਰਾ, ਜਿਹੜੀ ਚੀਜ਼ ਜ਼ਿਆਦਾ ਹੋਵੇ ਉਹਦੇ ਅਕੋਰਡਿੰਗ ਇਹਨਾਂ ਦੀ ਹਿੱਪ ਤੇ ਘੇਰਾ ਸੇਮ ਆ 19 ਇੰਚ, ਉਹਦੇ ਅਕੋਰਡਿੰਗ ਆਪਾਂ ਇਹਦਾ ਜਿਹੜੀ ਚੌੜਾਈ ਆ ਕੁੜਤੀ ਦੀ ਲਵਾਂਗੇ। 19 ਦੇ ਵਿੱਚ 4 ਇੰਚ ਪਲੱਸ ਕੀਤਾ, 20, 21, 22, 23, 23 ਇੰਚ ਆਪਣੀ ਕੁੜਤੀ ਦੀ ਕਟਿੰਗ ਹੋਊ। ਦੇਖੋ ਜੀ, 23 ਇੰਚ ਆਪਣਾ ਨਾ ਪੂਰਾ ਗਾ। ਆ ਦੇਖੋ, ਮੈਂ ਤੁਹਾਨੂੰ ਆ ਦੇਖੋ, ਆਪਣੀ ਨਾ ਜਿਹੜੀ ਚੌੜਾਈ ਹੈਗੀ ਉਹ ਪੂਰੀ 23 ਇੰਚ ਆ ਗਈ, ਤੁਸੀਂ ਦੇਖ ਸਕਦੇ ਹੋਗੇ। ਆਪਾਂ 23 ਇੰਚ ਦੇ ਅਕੋਰਡਿੰਗ ਨਾ ਕੁੜਤੀ ਦੀ ਚੌੜਾਈ ਰੱਖ ਲਈ 23 ਇੰਚ ਦੇ ਅਕੋਰਡਿੰਗ, ਠੀਕ ਹੈ ਜੀ। 23 ਇੰਚ ਦੇ ਅਕੋਰਡਿੰਗ ਰੱਖੀ ਆਪਾਂ ਚੌੜਾਈ। ਹੁਣ ਆਪਾਂ ਲੰਬਾਈ ਦੇਖੋ, ਇਹ ਸ਼ਾਰਟ ਕੁੜਤੀ ਬਣਾਉਣੀ ਹੈਗੀ, ਕਿਉਂਕਿ ਇਹ ਨਾ ਜਿਹੜੀ ਕੁੜਤੀ ਹੈ ਕਲੀਆਂ ਵਾਲੇ ਪਲਾਜ਼ੋ ਦੇ ਨਾਲ ਰੈਡੀ ਕਰਨੀ ਹੈ। ਆਪਾਂ ਡਰੈਸ ਰੈਡੀ ਕਰਨੀ ਆ ਸਿੰਪਲ ਕੁੜਤੀ ਉੱਚੀ, ਤੇ ਇਹਦੇ ਨਾਲ ਸਲਵਾਰ ਨਹੀਂ ਰੈਡੀ ਕਰਨੀ, ਆਪਾਂ ਕਲੀਆਂ ਵਾਲਾ ਪਲਾਜ਼ੋ ਰੈਡੀ ਕਰਨਾ। ਜੇ ਕਿਸੇ ਮੇਰੀ ਭੈਣ ਨੇ ਕਲੀਆਂ ਵਾਲੀ ਪਲਾਜ਼ੋ ਦੀ ਕਟਿੰਗ ਅਤੇ ਸਟਿਚਿੰਗ ਦੀ ਸਿੱਖਣੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ, ਹੁਣ ਇਹਨਾਂ ਦੀ ਜਿਹੜੀ ਲੰਬਾਈ ਆ, ਠੀਕ ਆ ਜੀ, ਲੰਬਾਈ ਇਹਨਾਂ ਦੀ 34 ਇੰਚ ਤਿਆਰ ਰੱਖਣੀ ਆ ਆਪਾਂ। 34 ਦੇ ਵਿੱਚ 4 ਇੰਚ ਪਲੱਸ ਕਰਨਾ ਆਪਾਂ, 38 ਇੰਚ ਕੁੜਤੀ ਦੀ ਜਿਹੜੀ ਲੰਬਾਈ ਆ ਉਹ ਰੱਖਾਂਗੇ। 38 ਇੰਚ, 38 ਇੰਚ ਤੇ ਹੀ ਆਪਾਂ ਜੀ ਦੇਖੋ ਇਹ ਇੱਧਰ ਮਾਰਕ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਆਪਾਂ ਨਾ ਕੋਈ ਵੀ ਨਿਸ਼ਾਨੀ ਆ ਆਪਣੀ, ਕੋਈ ਵੀ ਮਾਰਕਿੰਗ ਆਪਾਂ ਨਾ ਬਿਨਾਂ ਸਕੇਲ ਜਾਂ ਇੰਚੀ ਟੇਪ ਤੋਂ ਆਪਸ ਵਿੱਚ ਨਹੀਂ ਮਿਲਾਉਣੀ। ਜੇ ਆਪਣੀ ਨਾ ਵਿੰਗੀ ਟੇਢੀ ਕਟਿੰਗ 'ਚ ਹੋ ਜਾਵੇ ਤਾਂ ਉਹ ਸਿਲਾਈ ਦੇ ਵਿੱਚ ਜੀ ਠੀਕ ਹੀ ਨਹੀਂ ਆਉਂਦਾ ਹੁੰਦਾ। ਆ ਲਓ, ਆ ਹੋ ਗਿਆ, ਆ ਹੋ ਗਈ ਆਪਣੀ ਕੁੜਤੀ ਦੀ ਚੌੜਾਈ, ਆ ਹੋ ਗਈ ਕੁੜਤੀ ਦੀ ਲੰਬਾਈ। ਇਹਨੂੰ ਆਪਾਂ ਕੱਟ ਕਰ ਦੇਣਾਗਾ। ਸੂਟ ਦੇ ਸਾਰੇ ਤੇ ਵਰਕ ਆ, ਇਸ ਕਰਕੇ ਜੀ ਆਪਾਂ ਨੂੰ ਇਹ ਕੋਈ ਟੈਨਸ਼ਨ ਨਹੀਂ ਵੀ ਫਰੰਟ ਵਾਲਾ ਪੱਲਾ ਅਲੱਗ ਕਟਿੰਗ ਹੋਊ ਜਾਂ ਬੈਕ ਵਾਲਾ ਅਲੱਗ। ਆ ਲਓ ਜੀ, ਆ ਹੋ ਗਈ ਆਪਣੀ ਕੁੜਤੀ ਦੀ ਲੰਬਾਈ ਤੇ ਚੌੜਾਈ, ਠੀਕ ਹੈ ਜੀ। ਇੱਥੋਂ ਆਪਾਂ ਇਹਨੂੰ ਕਟਿੰਗ ਕਰਕੇ ਅਲੱਗ ਕਰ ਦੇਣਾ ਦੋਵੇਂ ਪੀਸਾਂ ਨੂੰ। ਹੁਣ ਆਪਾਂ ਤੁਹਾਨੂੰ ਇਸ ਦੀ ਲਾਈਨਿੰਗ ਦੀ ਕਟਿੰਗ ਕਰਕੇ ਆ ਦੇਖੋ, ਆ ਹੋ ਗਈ ਆਪਣੀ ਕੁੜਤੀ, ਠੀਕ ਹੈ ਜੀ, ਕੁੜਤੀ ਹੋ ਗਈ। ਇਹਨੂੰ ਆਪਾਂ ਸਾਈਡ ਤੇ ਕਰ ਦੇਣਾ। ਜਿਹੜਾ ਆਪਣਾ ਆਹ ਵਾਲਾ ਕੱਪੜਾ ਬਚਿਆ ਇਹਨੂੰ ਆਪਾਂ ਚੱਕ ਲੈਣਾ, ਠੀਕ ਹੈ ਜੀ। ਇਹਨੂੰ ਚੱਕ ਕੇ ਕੀ ਕਰਨਾ, ਆਪਾਂ ਨਾ ਬਾਹਾਂ ਦੀ ਕਟਿੰਗ ਕਰਨੀ ਹੈਗੀ। ਦੇਖੋ, ਬਾਹਾਂ ਬਣਾਉਣੀਆਂ ਨੇ ਇਹਨਾਂ ਦੀਆਂ ਆਪਾਂ ਫੁੱਲ। ਆ ਲਓ, ਇਸ ਤਰ੍ਹਾਂ 18 ਬ੍ਰੈਸਟ ਦੇ ਲਈ ਆਪਾਂ ਨੂੰ ਜਿਹੜੀਆਂ ਬਾਹਾਂ ਦੀ ਚੌੜਾਈ ਹੈਗੀ ਡਬਲ ਤਹਿ 'ਚ 10-11 ਇੰਚ ਕਾਫੀ ਹੈ ਜੀ। ਆਪਾਂ ਇਸ ਤਰ੍ਹਾਂ ਦੇਖੋ, ਆਹ ਡਬਲ ਤਹਿ ਆ ਨਾ, ਇਹਨੂੰ ਆਪਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਇਹ ਇਸ ਤਰ੍ਹਾਂ ਆ ਕਰ ਲਿਆ ਚਾਰ ਤਹਿਆਂ ਦੇ ਵਿੱਚ। ਬਾਹਾਂ ਬਣਾਉਣੀਆਂ ਨੇ ਆਪਾਂ ਇਹਨਾਂ ਦੀਆਂ ਫੁੱਲ, ਚੂੜੀਦਾਰ ਬਾਹਾਂ ਨਹੀਂ ਬਣਾਉਣੀਆਂ, ਪਰ ਬਾਹਾਂ ਬਿਲਕੁਲ ਟਾਈਟ ਫੁੱਲ ਬਾਹਾਂ ਬਣਾਉਣੀਆਂ ਨੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਚੌੜਾਈ ਦਿਖਾਉਣੀ ਆ। ਚਾਰ ਤਹਿਆਂ ਦੇ ਵਿੱਚ ਚੌੜਾਈ ਹੈ ਇਹਦੀ, ਇਹ ਹੈਗੀ ਆ 11.5 ਇੰਚ। ਆਪਣੇ ਕੋਲੇ ਪੂਰੀ ਵਧੀਆ ਵਾਧੂ ਆ ਗਈ, ਪੂਰਾ ਵਧੀਆ ਸਰੂਗਾ। ਲੰਬਾਈ 'ਚ ਦੇਖੋ, ਇਹਨਾਂ ਦੀਆਂ ਜਿਹੜੀਆਂ ਬਾਹਾਂ ਨੇ 20 ਇੰਚ ਤਿਆਰ ਰੱਖਣੀਆਂ ਨੇ ਲੰਬਾਈ 'ਚ, ਤੇ ਇਹਦੇ ਵਿੱਚ ਆਪਾਂ 3 ਇੰਚ ਪਲੱਸ ਕਰਨਾ, 1, 2, 3, 23 ਇੰਚ ਤੇ ਬਾਹਾਂ ਦੀ ਕਰਾਂਗੇ ਜੀ ਆਪਾਂ ਕਟਿੰਗ। ਆ ਲਓ, ਆ ਹੋ ਗਿਆ ਆਪਣਾ ਬਾਹਾਂ ਦਾ ਕੱਪੜਾ।
ਬਾਹਾਂ ਦੀ ਕਾਟ ਆਪਾਂ ਕੁੜਤੀ ਦੀ ਕਟਿੰਗ ਕਰਨ ਤੋਂ ਬਾਅਦ ਪਾ ਕੇ ਦਿਖਾਵਾਂਗੇ ਤੁਹਾਨੂੰ। ਆ ਲਓ ਜੀ, ਆ ਆਪਣੀਆਂ ਦੋਵੇਂ ਬਾਹਾਂ ਹੋ ਗਈਆਂ, ਇਹ ਹੋ ਗਈਆਂ ਬਾਹਾਂ। ਉਹ ਪਹਿਲਾਂ ਜਿਹੜੀ ਕਟਿੰਗ ਹੋਈ ਸੀ ਉਹ ਹੋ ਗਈ ਕੁੜਤੀ। ਜਿਹੜਾ ਨੈਕ ਤੇ, ਫਰੰਟ ਵਾਲੇ ਨੈਕ ਤੇ ਜਾਂ ਬੈਕ ਵਾਲੇ ਨੈਕ ਤੇ ਕੱਪੜਾ ਆਪਾਂ ਸਲਵਾਰ ਦੇ ਵਿੱਚੋਂ ਵੀ ਲਾ ਸਕਦੇ ਆਂਗੇ ਤੇ ਆਪਾਂ ਜਿੱਦਾਂ ਆਪਣੀ ਜਿਹੜੀ ਲਾਈਨਿੰਗ ਹੁੰਦੀ ਆ ਉਹਦੇ ਵਿੱਚੋਂ ਵੀ ਲਾ ਸਕਦੇ ਆ। ਆਹ ਦੇਖੋ, ਆਹ ਬਚ ਗਿਆ ਪੀਸ। ਇਹ ਆ ਦੇਖੋ, ਆਹ ਪੀਸ ਬਚਿਆ ਆਪਣਾ ਕੁੜਤੀ ਦਾ। ਕੁੜਤੀ ਦੇ ਵਿੱਚੋਂ ਬਿਲਕੁਲ ਐਕਸਟਰਾ ਪੀਸ ਆ ਗਿਆ। ਇਹਦੀ ਮੈਂ ਤੁਹਾਨੂੰ ਲੰਬਾਈ ਵੀ ਦੱਸਦੀ ਆ ਕਿੰਨੀ ਹੈਗੀ। ਦੇਖੋ, ਇਹਦੀ ਲੰਬਾਈ ਹੈਗੀ 32 ਇੰਚ ਇਹਦੀ ਲੰਬਾਈ ਹੈਗੀ। ਇਹਦੇ ਵਿੱਚੋਂ ਆਪਾਂ ਆਪਣੇ ਬੱਚੇ ਦਾ ਸੂਟ ਆਰਾਮ ਨਾਲ, ਜਿਹੜੀਆਂ ਮੇਰੀਆਂ ਭੈਣਾਂ ਦੇ ਛੋਟੀਆਂ ਬੱਚੀਆਂ ਨੇ, ਬਹੁਤ ਚਾਅ ਹੁੰਦਾ ਭੈਣਾਂ ਨੂੰ ਵੀ ਅਸੀਂ ਇੱਕੋ ਜਿੱਕੇ ਸੂਟ ਪਾਈਏ, ਆਪਣੀਆਂ ਬੱਚੀਆਂ ਦਾ ਸੂਟ ਆਰਾਮ ਨਾਲ ਤਿਆਰ ਕਰ ਸਕਦੇ ਹਾਂ। ਇਹ ਪੀਸ ਆਪਣਾ ਐਕਸਟਰਾ ਹੈਗਾ। ਆ ਲਓ ਜੀ, ਇਹਨੂੰ ਆਪਾਂ ਤੈਅ ਕਰਤਾ। ਹੁਣ ਆਪਾਂ ਤੁਹਾਨੂੰ ਲਾਈਨਿੰਗ ਦੀ ਕਟਿੰਗ ਕਰਕੇ ਦੱਸਾਂਗੇ। ਆ ਦੇਖੋ ਜੀ, ਆ ਆਪਣਾ ਲਾਈਨਿੰਗ ਦਾ ਕੱਪੜਾ ਡਬਲ ਤੈਅ ਦੇ ਵਿੱਚ ਆਪਾਂ ਇਸ ਤਰ੍ਹਾਂ ਵਿਛਾ ਲੈਣਾਗਾ। ਸਾਰੀਆਂ ਤੈਹਾਂ ਨੇ ਜਿਹੜੀਆਂ ਉਹ ਆਪਾਂ ਦੇਖੋ ਜੀ ਬਰਾਬਰ ਕਰ ਲੈਣੀਆਂ ਨੇ, ਕੋਈ ਵੀ ਤੈਅ ਨਹੀਂ ਵੀ ਵਾਧ ਘਾਟ ਹੋਵੇ। ਆ ਦੇਖੋ, ਹੁਣ ਆਪਾਂ ਸਭ ਤੋਂ ਪਹਿਲੀ ਗੱਲ, ਜਦੋਂ ਵੀ ਨਾ ਆਪਾਂ ਲਾਈਨਿੰਗ ਕਿਸੇ ਵੀ ਸੂਟ ਦੇ ਉੱਪਰ ਲਾਉਣੀ ਹੈਗੀ, ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਧੋਣੀ ਹੈਗੀ। ਲਾਈਨਿੰਗ ਨੂੰ ਧੋਣ ਤੋਂ ਬਾਅਦ ਫੇਰ ਆਪਾਂ ਲਾਈਨਿੰਗ ਨੂੰ ਯੂਜ਼ ਕਰਨਾ। ਲਾਈਨਿੰਗ ਨੂੰ ਧੋ ਕੇ ਤੇ ਲਾਈਨਿੰਗ ਦੇ ਉੱਪਰ ਪ੍ਰੈਸ ਕਰਕੇ। ਆ ਦੇਖੋ, ਆਪਣਾ ਕੁੜਤੀ ਦਾ ਕੱਪੜਾ, ਇਹਨੂੰ ਨਾ ਆਪਾਂ ਇਸ ਤਰ੍ਹਾਂ, ਜਿੰਨੀ ਤੁਸੀਂ ਲਾਈਨਿੰਗ ਛੋਟੀ ਰੱਖਣਾ ਚਾਹੁੰਦੇ ਹੋ ਉਹ ਤੁਹਾਡੀ ਆਪਣੀ ਚੁਆਇਸ ਆ ਗਈ। ਵੈਸੇ ਜ਼ਿਆਦਾ ਛੋਟੀ ਵੀ ਨਹੀਂ ਰੱਖਣੀ ਚਾਹੀਦੀ, ਤਰਪਾਈ ਤੋਂ 1-1 ਇੰਚ, 1 ਇੰਚ ਉੱਪਰ ਰੱਖ ਸਕਦੇ ਆ ਆਪਾਂ ਲਾਈਨਿੰਗ, ਕਿਉਂਕਿ ਨਾ ਜਿਹੜਾ ਕੱਪੜਾ ਪਤਲਾ ਹੁੰਦਾ ਉਹਦੇ ਵਿੱਚ ਜ਼ਿਆਦਾ ਉੱਚੀ ਲਾਈਨਿੰਗ ਵਧੀਆ ਨਹੀਂ ਲੱਗਦੀ। ਆਪਾਂ ਇਸ ਤਰ੍ਹਾਂ ਨਾ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਗਾ। ਆਹ ਲਓ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਆਹ ਲੈ ਵਿਛਾ ਲਿਆ। ਜਿੰਨੀ ਆਪਾਂ ਦੇਖੋ ਜੀ ਲਾਈਨਿੰਗ ਛੋਟੀ ਰੱਖਣੀ ਸੀ, ਆਪਾਂ ਓਨਾ ਨਾ ਕੁੜਤੀ ਡਾਊਨ ਕੀਤੀ ਹੋਈ ਹੈਗੀ। ਇੱਕ ਮੇਰੀਆਂ ਭੈਣਾਂ ਦਾ ਮੈਸੇਜ ਹੁੰਦਾਗਾ ਵੀ ਦੀਦੀ ਆਪਾਂ ਲਾਈਨਿੰਗ ਦੀ ਕਟਿੰਗ ਕਿੰਨੀ ਜ਼ਿਆਦਾ ਕਰੀਏ। ਲਾਈਨਿੰਗ ਦੀ ਕਟਿੰਗ ਦੇਖੋ ਜੀ ਮੈਂ ਬਿਲਕੁਲ ਵੀ ਜ਼ਿਆਦਾ ਨਹੀਂ ਕਰਦੀ ਚੌੜਾਈ ਦੇ ਵਿੱਚ। ਜਦੋਂ ਆਪਾਂ ਲਾਈਨਿੰਗ ਨੂੰ ਵਾਸ਼ ਕਰਕੇ ਧੋ ਕੇ ਯੂਜ਼ ਕਰਦੇ ਆ ਨਾ, ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਆ ਲਓ ਜੀ, ਇਸ ਤਰ੍ਹਾਂ ਕੱਪੜੇ ਦੇ ਉੱਪਰ ਕੱਪੜਾ ਵਿਛਾ ਕੇ ਕੁੜਤੀ ਦਾ ਆਪਾਂ ਲਾਈਨਿੰਗ ਦੀ ਕਟਿੰਗ ਕਰ ਲਈ। ਜਿੰਨੀ ਤੁਸੀਂ ਛੋਟੀ ਰੱਖਣੀ ਚਾਹੁੰਦੇ ਹੋ ਉਨੀ ਤੁਸੀਂ ਕੁੜਤੀ ਆ ਜਿਹੜੀ ਉਹਨੂੰ ਡਾਊਨ ਕਰ ਲਓ।
ਆ ਦੇਖੋ, ਆਪਾਂ ਲਾਈਨਿੰਗ ਦੀ ਕਟਿੰਗ ਕਰ ਲਈ। ਆ ਹੋ ਗਈ ਆਪਣੀ ਲਾਈਨਿੰਗ ਦੀ ਕਟਿੰਗ। ਜਿਹੜਾ ਨਾ ਲਾਈਨਿੰਗ ਦੇ ਸਾਈਡ ਤੋਂ ਕੱਪੜਾ ਲਿਆ, ਇਧਰਲੀ ਸਾਈਡ ਤੋਂ, ਇਹਨੂੰ ਨਾ ਆਪਾਂ ਜੋੜ ਪਾ ਕੇ, ਇਹਦੇ ਵਿੱਚ ਜੋੜ ਪਾ ਕੇ ਆਪਾਂ ਇਹਨੂੰ ਬਾਹਾਂ ਦੇ ਉੱਪਰ ਵੀ ਲਗਾ ਸਕਦੇ ਹਾਂ। ਜੇ ਤੁਹਾਡੀ ਮਤਲਬ 5 ਮੀਟਰ ਇਕੱਠਾ ਸੂਟ ਹੁੰਦਾ, ਆਲ ਓਵਰ ਸੂਟ, ਤਾਂ ਆਪਾਂ ਇਹਦੇ ਨਾਲ ਸਲਵਾਰ ਦੇ ਪੱਲਿਆਂ ਦੇ ਨੀਚੇ ਵੀ ਇਹ ਲਾਈਨਿੰਗ ਲਾ ਸਕਦੇ ਹਾਂ। ਇਹ ਹੁਣ ਆਪਾਂ ਇਹ ਕੱਪੜੇ ਨੂੰ ਲਾਵਾਂਗੇ ਜੀ ਬਾਹਾਂ ਤੇ। ਜੇ ਆਪਣੀ ਵੈਸੇ ਤਾਂ ਚੌੜਾਈ ਬਹੁਤ ਹੋਣੀ ਆ। ਆ ਦੇਖੋ, ਜੇ ਚੌੜਾਈ ਆਪਾਂ ਨੂੰ ਘੱਟ ਲੱਗਦੀ ਦਿਖੀ ਤਾਂ ਆਪਾਂ ਕੰਨੀ ਨੂੰ ਕੰਨੀ ਦੇ ਉੱਪਰ ਇਸ ਤਰ੍ਹਾਂ ਧਰ ਕੇ ਜੋੜ ਪਾ ਕੇ ਫਿਰ ਆਪਾਂ ਬਾਹਾਂ ਦੇ ਉੱਪਰ ਲਾਵਾਂਗੇ। ਹੁਣ ਆਪਾਂ ਕੀ ਕਰਨਾ, ਆ ਜਿਹੜਾ ਨਾ ਨੀਚੇ ਵਾਲਾ ਕੱਪੜਾ, ਸਭ ਤੋਂ ਪਹਿਲਾਂ ਆਪਾਂ ਦੋਵੇਂ ਲਾਈਨਿੰਗ ਵਾਲੇ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਆ ਦੇਖੋ, ਨੀਚੇ ਤੁਸੀਂ ਮੇਰੀਆਂ ਭੈਣਾਂ ਨੇ ਆਪਣੇ ਸੂਟਾਂ 'ਚ ਦੇਖੇ ਹੋਣੇ ਆ, ਨੀਚੇ ਐਦਾਂ ਲੇੜ ਮੋੜੀ ਹੁੰਦੀ ਆ, ਫੋਲਡ ਕੀਤਾ ਹੁੰਦਾ। ਦੋਵੇਂ ਆਹ ਵਾਲੀਆਂ ਸਭ ਤੋਂ ਪਹਿਲਾਂ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਆਪਣੀ ਕੁੜਤੀ ਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਨਾਲ ਇਸ ਤਰ੍ਹਾਂ ਤਿੰਨੇ ਪਾਸੇ ਵੱਡੇ ਬੱਖੇ ਦੇ ਨਾਲ ਸਿਲਾਈ ਲਗਾ ਕੇ ਆਪਾਂ ਤੁਹਾਨੂੰ ਕੁੜਤੀ ਦੀ ਮਾਰਕਿੰਗ ਕਰਕੇ ਦਿਖਾਉਣੇ ਆ। ਹਾਂਜੀ ਜੀ, ਦੇਖੋ ਆਪਾਂ ਇਸ ਤਰ੍ਹਾਂ ਨਾ ਲਾਈਨਿੰਗ ਦੇ ਪਹਿਲਾਂ ਨੀਚੇ ਬੱਖਾ ਲਗਾਇਆ, ਫਿਰ ਆਲੇ ਦੁਆਲੇ ਸਾਰੇ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਈ। ਹੁਣ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਨਾ ਵੀ ਜੀ ਲਾਈਨਿੰਗ ਵਾਲਾ ਸੂਟ ਸਟਿਚ ਨਹੀਂ ਹੁੰਦਾ ਹੈਗਾ, ਲਾਈਨਿੰਗ ਕਿੱਦਾਂ, ਦੇਖੋ ਹੁਣ ਨਾ ਤਾਂ ਤੁਹਾਡੀ ਕਿਸੇ ਪਾਸੇ ਕੁੜਤੀ ਹਿੱਲੇ, ਠੀਕ ਆ ਜੀ, ਨਾ ਤੁਹਾਡਾ ਲਾਈਨਿੰਗ ਦਾ ਕੱਪੜਾ ਹਿੱਲੇ। ਦੇਖੋ, ਇੱਕ ਗੱਲ ਹੋਰ, ਮੈਂ ਲਾਈਨਿੰਗ ਦਾ ਕੱਪੜਾ ਬਿਲਕੁਲ ਵੀ ਐਕਸਟਰਾ ਨਹੀਂ ਕੱਟਦੀ, ਸਿਰਫ ਜਿੰਨੀ ਕੁ ਕੈਂਚੀ ਬਾਹਰ ਹੁੰਦੀ ਹੈ ਇੱਕ ਪੈਰ ਦੀ, ਉਨੀ ਕੁ ਲਾਈਨਿੰਗ ਜ਼ਿਆਦਾ ਹੁੰਦੀ ਆ। ਇਸ ਤਰ੍ਹਾਂ ਤੁਹਾਨੂੰ ਲਾਈਨਿੰਗ ਵਾਲਾ ਸੂਟ ਸਿਲਾਈ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊ। ਹੁਣ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਇੱਕ ਵਾਰੀ ਆਪਾਂ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰਕੇ ਆਪਾਂ ਕੱਪੜੇ ਨੂੰ ਕਰਾਂਗੇ ਜੀ ਚਾਰ ਤਹਿਆਂ ਦੇ ਵਿੱਚ ਫੋਲਡ। ਆ ਲਓ ਜੀ, ਆਪਾਂ ਕੱਪੜੇ ਨੂੰ ਕਰ ਲਿਆ ਚਾਰ ਤਹਿਆਂ ਦੇ ਵਿੱਚ ਫੋਲਡ। ਕੱਪੜੇ ਨੂੰ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਜੀ ਕੁੜਤੀ ਦੀ ਮਾਰਕਿੰਗ ਕਰਕੇ ਦਿਖਾਵਾਂਗੇ, ਕਿੰਨੇ ਬ੍ਰੈਸਟ ਦੀਆਂ ਕਾਟਾਂ ਨੇ, ਕਿੱਦਾਂ ਕਾਟਾਂ ਪੈਣਗੀਆਂ, ਕਿੱਦਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਨੇ। ਆਜੋ ਜੀ, ਹੁਣ ਆਪਾਂ ਪਾਉਣੇ ਆ ਜੀ ਕਾਟਾਂ। ਆ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾ। ਦੇਖੋ ਜੀ, ਬਹੁਤ ਟਾਈਮ ਦੇ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਵੀ ਜੇ ਗਲਾ ਆਪਣਾ ਡੀਪ ਹੋਵੇ ਤਾਂ ਆਪਾਂ ਤੀਰਾ ਕਿੰਨਾ ਰੱਖੀਏ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਚੈੱਕ ਕਰਨਾ ਆਪਣੇ ਨੀਚੇ ਵਲ ਤਾਂ ਨਹੀਂ, ਸਾਰੀਆਂ ਤਹਿਆਂ ਬਰਾਬਰ ਨੇ। ਆ ਲਓ ਜੀ, ਦੇਖੋ ਇਦਾਂ ਚਾਰ ਤਹਿਆਂ ਨੇ, 1, 2, 3 ਤੇ ਇੱਕ ਆ 4, ਚਾਰੇ ਤਹਿਆਂ ਬਰਾਬਰ ਨੇ। ਕੱਪੜੇ ਨੂੰ ਡਬਲ ਫੋਲਡ ਕਰਕੇ ਧਰਿਆ ਆਪਾਂ, ਚਾਰ ਤਹਿਆਂ ਹੋ ਗਈਆਂ। ਹੁਣ ਦੇਖੋ, ਇਹ ਹੈਗਾ ਜੀ 18 ਬ੍ਰੈਸਟ ਦਾ ਸੂਟ। ਜਿਹੜਾ ਇਹਨਾਂ ਦਾ ਪਿਛਲਾ ਗਲਾ ਗਾ, ਉਹ ਤਿਆਰ ਆ ਜੀ, 7.5 ਇੰਚ ਤਿਆਰ ਆਗਾ। ਠੀਕ ਹੈ ਜੀ, 7.5 ਇੰਚ ਇਹਨਾਂ ਦਾ ਪਿਛਲਾ ਗਲਾ ਤਿਆਰ ਆ। ਪਿਛਲੇ ਗਲਾ ਆਪਾਂ ਕਰਾਂਗੇ ਜੀ ਬੁਕਰਮ ਵਾਲਾ ਰੈਡੀ। ਠੀਕ ਹੈ ਜੀ, ਇਹਨਾਂ ਦਾ ਨਾ ਥੋੜਾ ਜਿਹਾ ਜਿਹੜੇ ਆਪਣੇ ਸ਼ੋਲਡਰਸ ਹੁੰਦੇ ਨੇ, ਇਹ ਨਾ ਥੋੜੇ ਜਿਹੇ ਇਹਨਾਂ ਦੇ ਹੈਵੀ ਨੇ। ਜੇ ਕਈ ਭੈਣਾਂ ਹੁੰਦੀਆਂ ਨੇ ਜਿਹੜੀਆਂ ਨਾ ਪਤਲੀਆਂ ਹੁੰਦੀਆਂ ਨੇ, ਪਰ ਉਹਨਾਂ ਦੇ ਮਤਲਬ ਕਿ ਜਿਹੜੇ ਸ਼ੋਲਡਰਸ ਹੁੰਦੇ ਨੇ ਉਹ ਥੋੜੇ ਜਿਹੇ ਹੈਵੀ ਹੁੰਦੇ ਨੇ, ਯਾਨੀ ਕਿ ਤੀਰੇ ਵਾਲੀ ਜਗ੍ਹਾ। ਇਸ ਕਰਕੇ ਜਿਹੜਾ ਆਪਾਂ ਇਹਨਾਂ ਦਾ ਤੀਰਾ ਗਾ, ਇਹਦੇ ਵਿੱਚ ਡੀਪ ਨੈਕ ਦੇ ਵਿੱਚ ਦੇਖੋ ਜੀ 5.5 ਵੀ ਤੀਰਾ ਆ ਸਕਦਾ, ਜਿਹੜੀਆਂ ਭੈਣਾਂ ਦੇ ਸ਼ੋਲਡਰਸ ਜ਼ਿਆਦਾ ਹੈਵੀ ਨਹੀਂ। ਇਹਨਾਂ ਦਾ ਤੀਰਾ ਆਪਾਂ 6 ਇੰਚ ਰੱਖਣਾ। ਜੇ ਇਹਨਾਂ ਦਾ ਬੈਕ ਨੈਕ ਥੋੜਾ ਹੁੰਦਾ 4 ਇੰਚ ਤੱਕ, 4 ਤੋਂ ਲੈ ਕੇ 7 ਤੱਕ ਹੁੰਦਾ, ਤਾਂ ਆਪਾਂ ਇਹਨਾਂ ਦਾ ਤੀਰਾ 6.5 ਰੱਖਣਾ ਸੀ। ਜੇ 4 ਇੰਚ ਤੱਕ ਰੈਡੀ ਹੁੰਦਾ, ਫਿਰ ਆਪਾਂ ਇਹਨਾਂ ਦਾ ਜਿਹੜਾ ਤੀਰਾ 7 ਰੱਖਣਾ ਸੀ। ਹੁਣ ਇਹਨਾਂ ਦਾ ਜਿਹੜਾ ਗਲਾ ਹੈਗਾ ਉਹ 7 ਇੰਚ ਤੋਂ ਨੀਚੇ ਹੈਗਾ, 7.5 ਇੰਚ ਤਿਆਰ ਹੈ। ਇਸ ਕਰਕੇ ਜਿਹੜਾ ਆਪਾਂ ਇਹਨਾਂ ਦਾ ਤੀਰਾ ਉਹ 6 ਇੰਚ ਰੱਖਣਾ, 6 ਇੰਚ ਰੱਖਣਾ। ਦੇਖੋ ਜੀ ਆਪਾਂ ਤੀਰਾ, ਇਹ ਪਲੇਟਾਂ ਵਾਲੀ ਕੁੜਤੀ ਹੈਗੀ। ਦੇਖੋ ਪਲੇਟਾਂ ਵਾਲੀ ਕੁੜਤੀ 'ਚ ਕਿਸੇ ਵੀ ਸਾਈਜ਼ ਦੀ ਮਰਜ਼ੀ ਕੁੜਤੀ ਹੋਵੇ, ਜਿਹੜੀਆਂ ਜਿਹ 'ਚ ਪਲੋਈਆਂ ਪੈਂਦੀਆਂ ਹੁੰਦੀਆਂ ਨੇ, ਉਹਦੇ ਵਿੱਚ ਮੈਂ ਜਿਹੜਾ ਮੋਢਾ ਹੈਗਾ ਉਹ 7.5 ਇੰਚ ਹੀ ਰੱਖਦੀ ਹੁੰਦੀ ਆ। 7.5 ਇੰਚ ਤੇ ਮਾਰਕ ਕਰ ਲਿਆ। ਇੱਥੋਂ ਆਪਾਂ 6 ਰੱਖਿਆ, ਇਸ ਕਰਕੇ ਆਪਾਂ ਇੱਥੇ ਨਾ ਅੱਧਾ ਇੰਚ ਘਟਾ ਦੇਣਾ, ਇੱਥੇ ਆਪਾਂ 5.5 ਇੰਚ ਕਰ ਦੇਣਾ। ਆ ਲਓ ਜੀ, ਹੁਣ ਆਪਾਂ ਨਾ ਇੱਕ ਬਾਕਸ ਬਣਾ ਲੈਣਾ, ਇਹ ਨੀਚੇ ਆ ਕੇ ਜ਼ਰੂਰ ਘਟਾਉਣਾ ਗਾ। ਆ ਲਓ, ਬਾਕਸ ਬਣ ਗਿਆ। ਇੱਥੋਂ ਹਲਕੀ ਜਿਹੀ ਤਿਰਛੀ ਲਾਈਨ ਹੋ ਜਾਂਦੀ ਹੈਗੀ। ਆ ਲਓ, ਹੁਣ ਦੇਖੋ ਪਹਿਲੀ ਕਾਟ ਤਾਂ ਆਪਣੀ ਇਹ ਸੀਗੀ, ਤੀਰੇ ਤੋਂ ਬਾਅਦ ਵੀ ਆਪਾਂ ਇੱਥੇ ਹਾਫ ਇੰਚ ਘਟਾਤਾ ਸੀ। ਹੁਣ ਆਪਾਂ ਹਾਫ ਇੰਚ ਦੇਖੋ ਜੀ ਇੱਥੇ ਘਟਾ ਦੇਣਾ। ਆ ਲਓ, ਹਾਫ ਇੰਚ ਘਟਾਤਾ ਆਪਾਂ ਇੱਥੇ। ਇਹਦੀ ਇਦਾਂ ਨਾ ਤਿਰਛੀ ਕਾਟ ਪੈ ਜਾਂਦੀ ਹੁੰਦੀ ਆ ਇਹ ਇਸ ਤਰ੍ਹਾਂ। ਆ ਲਓ, ਇਹ ਦੋ ਕਾਟਾਂ ਪੈ ਗਈਆਂ। ਹੁਣ ਆਪਾਂ ਪਾਵਾਂਗੇ ਦੇਖੋ ਜੀ ਮੋਢੇ ਦੀ ਕਾਟ। ਮੋਢੇ ਦੀ ਫਰੰਟ ਵਾਲੀ ਕਾਟ ਦੇਖੋ ਪਾਉਣੀ ਆ ਆਪਾਂ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਕਾਟ ਆ ਉਹ ਪਾਉਣੀ ਆ ਦੇਖੋ ਜੀ ਆਪਾਂ 2 ਇੰਚ ਤੇ। ਠੀਕ ਹੈ ਜੀ। ਮੋਢੇ ਦੇ ਵਿੱਚ ਦੇਖੋ ਆਪਾਂ ਫਰੰਟ ਵਾਲੀ 1 ਤੇ ਬੈਕ ਵਾਲੀ 2। ਠੀਕ ਹੈ ਜੀ। ਹਰ ਇੱਕ ਸਾਈਜ਼ ਦੇ ਵਿੱਚ ਜਿਹੜੇ ਹੈਵੀ ਸਾਈਜ਼ ਹੁੰਦੇ ਆ 25, 26, 27, ਇਸ ਤੋਂ ਉੱਪਰ ਜਿੰਨੇ ਵੀ, ਉਹਦੇ 'ਚ ਫਰੰਟ ਵਾਲੀ 1 ਤੇ ਪਾਉਣੀ ਹੁੰਦੀ ਆ ਤੇ ਜਿਹੜੀ ਬੈਕ ਵਾਲੀ ਆ ਉਹ ਮੈਂ 2.5 ਵੀ ਕਰ ਦਿੰਨੀ ਆ, 3 ਵੀ ਕਰ ਦਿੰਨੀ ਆ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨਾਂ ਦੀ ਬ੍ਰੈਸਟ ਦਾ ਨਾਪ ਲੈਣਾਗਾ। ਦੇਖੋ ਇਹਨਾਂ ਦੀ ਬ੍ਰੈਸਟ ਹੈਗੀ 18 ਇੰਚ। ਠੀਕ ਹੈ ਜੀ। 18 ਦਾ ਹਾਫ ਹੋ ਗਿਆ 9 ਇੰਚ, ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਆ ਲਓ ਜੀ, ਆਪਾਂ 9 ਇੰਚ ਤੇ ਮਾਰਕ ਕਰ ਲੈਣਾ। ਕੁੜਤੀ ਤੋਂ ਨਾਪ ਲਿਆ ਹੋਇਆ ਆਪਣਾ, 9 ਇੰਚ ਤੇ ਮਾਰਕ ਕਰ ਲਿਆ। ਠੀਕ ਹੈ ਜੀ। ਹੁਣ ਆਪਾਂ ਇਹਦਾ ਹਾਫ ਕਰ ਲੈਣਾ, ਇਹ ਇਸ ਤਰ੍ਹਾਂ ਜਿੰਨਾ ਵੀ ਆਇਆ ਆਪਾਂ ਇੱਥੇ ਮਾਰਕ ਕਰ ਲੈਣਾ। ਠੀਕ ਹੈ ਜੀ। ਹੁਣ ਆਪਾਂ ਇੱਕ ਨਿਸ਼ਾਨ ਲਾਉਣਾ ਇੱਥੇ 5 ਇੰਚ ਤੇ। ਠੀਕ ਹੈ ਜੀ। ਆ ਲੱਗ ਗਿਆ। ਸਾਰੇ ਪੁਆਇੰਟਾਂ ਨੂੰ ਆਪਾਂ ਆਪਸ ਦੇ ਵਿੱਚ ਇਹ ਇਸ ਤਰ੍ਹਾਂ ਮਿਲਾ ਦੇਣਾ। ਆ ਲਓ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਇਹ ਆਪਣੀਆਂ ਮੋਢੇ ਦੀਆਂ ਕਾਟਾਂ ਤੇ ਤੀਰਾ ਹੋ ਗਿਆ। ਆਹ ਵਾਲਾ ਜਿਹੜਾ ਇੰਨਾ ਕੁ ਹਿੱਸਾ ਹੁੰਦਾ ਨਾ, ਆਪਣੀ ਸੂਟ ਦੀ ਫਿਟਿੰਗ 'ਚ ਇਹਦਾ ਬਹੁਤ ਵੱਡਾ ਰੋਲ ਹੁੰਦਾ। ਜੇ ਤੁਹਾਡਾ ਤੀਰਾ ਸਹੀ ਨਹੀਂ ਰੱਖਿਆ ਜਾਊ, ਤੁਹਾਡੇ ਮੋਢੇ ਵੱਧ ਰੱਖਿਆ ਜਾਊ, ਤੁਹਾਡੇ ਮੋਢੇ ਡਿੱਗਣਗੇ, ਘੱਟ ਰੱਖਿਆ ਜਾਊਗਾ, ਤੁਹਾਡੇ ਮੋਢਿਆਂ ਨੂੰ ਖਿੱਚ ਪਊਗੀ। ਆਹ ਵਾਲੀ ਗਲਾਈ ਸਹੀ ਨਹੀਂ ਪਊ, ਕਾਟਾਂ ਸਹੀ ਨਹੀਂ ਪੈਣਗੀਆਂ, ਤਾਂ ਜਿਹੜੇ ਆਪਣੇ ਆਰਮ ਹੋਲ 'ਚ ਝੋਲ ਪੈਂਦਾ। ਹੁਣ ਆਪਣਾ ਨੈਕਸਟ ਸਟੈਪ ਹੈਗਾ ਜੀ, ਸਾਈਡ ਸਿਲਾਈ ਰੱਖਣੀ ਆ। ਦੇਖੋ, ਸਾਈਡ ਸਿਲਾਈ ਆਪਾਂ ਇਹਨਾਂ ਦੀ ਰੱਖਣੀ ਆ ਜੀ 22 ਇੰਚ, ਠੀਕ ਹੈ ਜੀ। ਸ਼ਾਰਟ ਕੁੜਤੀ ਆ, ਸ਼ਾਰਟ ਕੁੜਤੀ ਦੇ ਵਿੱਚ ਕਈ ਵਾਰੀ ਸਾਈਡ ਸਿਲਾਈ ਡਾਊਨ ਵੀ ਰੱਖਦੀਆਂ ਨੇ ਕੁੜੀਆਂ। ਦੇਖੋ ਜੀ, ਉਹਦੇ ਨਾਲ ਕੀ ਕਰਨਾ, ਜੇ ਤੁਸੀਂ ਇਦੋਂ ਨੀਵੀਂ ਸਾਈਡ ਸਿਲਾਈ ਰੱਖਣੀ ਆ ਤਾਂ ਤੁਸੀਂ ਅੱਧਾ ਅੱਧਾ ਇੰਚ ਹਿੱਪ ਵਧਾਈ ਜਾਣੀ ਆ ਜਿੰਨੀ ਡਾਊਨ ਕਰੀ ਜਾਵੋਗੇ। ਤੇ ਜਿਹੜਾ ਇਹਨਾਂ ਦੀ ਕਮਰ ਆ ਗਈ, ਕਮਰ ਦਾ ਨਿਸ਼ਾਨ ਲਾਵਾਂਗੇ ਦੇਖੋ ਜੀ ਆਪਾਂ 14.5 ਇੰਚ ਤੇ। ਇੱਥੇ ਆਪਾਂ ਇੱਕ 2.5 ਇੰਚ ਤੇ ਨਿਸ਼ਾਨ ਲਾਉਣਾ ਨੀਚੇ ਨੂੰ ਡਾਊਨ ਕਰਕੇ, ਬਿਲਕੁਲ ਸਿੱਧੀ ਲਾਈਨ ਇਸ ਤਰ੍ਹਾਂ, ਠੀਕ ਆ ਜੀ। ਦੇਖੋ, ਹੁਣ ਆਹ ਹੋ ਗਿਆ ਇੰਨਾ ਕੁ। ਹੁਣ ਇਹ ਤੋਂ ਬਾਅਦ ਆਪਾਂ ਕਮਰ ਰੱਖਣੀ ਆ। ਦੇਖੋ, ਕਮਰ ਹੈਗੀ ਇਹਨਾਂ ਦੀ 15 ਇੰਚ, 15 ਦਾ ਹਾਫ ਹੋ ਗਿਆ ਦੇਖੋ ਜੀ 7.5 ਇੰਚ। ਕਈ ਵਾਰੀ ਨਾ ਜੇ ਨਹੀਂ ਪਤਾ ਲੱਗਦਾ ਹੁੰਦਾ 15, ਤੁਸੀਂ ਕੀ ਕਰਨਾ, ਇੰਚੀ ਟੇਪ ਨੂੰ ਐਦਾਂ ਫੋਲਡ ਕਰ ਲਿਆ ਕਰੋ। ਆ ਲਓ, ਕਰ ਲਿਆ, ਕਿੰਨਾ ਆ ਗਿਆ ਜੀ? 7.5 ਇੰਚ। ਹੁਣ ਆਪਾਂ ਇਹਦੇ ਵਿੱਚ ਪਲੋਈਆਂ ਪਾਉਣੀਆਂ ਨੇ, ਪਲੇਟਾਂ ਪਾਉਣੀਆਂ ਨੇ। 7.5 ਦੇ ਵਿੱਚ ਆਪਾਂ 1 ਇੰਚ ਹੋਰ ਪਲੱਸ ਕਰ ਦੇਣਾ, ਆਪਾਂ 8.5 ਇੰਚ ਤੇ ਕਟਿੰਗ ਕਰਾਂਗੇ ਇਹਨਾਂ ਦੀ। ਤੇ ਇਹਨਾਂ ਦੀ ਹਿੱਪ ਹੈਗੀ ਹੈ ਜੀ 19 ਇੰਚ, ਠੀਕ ਹੈ ਜੀ। 19 ਦਾ ਹਾਫ ਹੋ ਗਿਆ 9.5 ਇੰਚ। ਸਾਰੇ ਪੁਆਇੰਟਾਂ ਨੂੰ ਆਪਾਂ ਇਸ ਤਰ੍ਹਾਂ ਸਕੇਲ ਦੀ ਹੈਲਪ ਨਾਲ ਆਪਸ ਦੇ ਵਿੱਚ ਮਿਲਾ ਲੈਣਾ, ਸਿੱਧੀ ਮਾਰਕਿੰਗ ਨਹੀਂ ਕਰਨੀ ਸਕੇਲ ਤੋਂ ਬਿਨਾ। ਆਹ ਵਾਲੀ ਲਾਈਨ ਨੂੰ ਆਪਾਂ ਇਹਦੇ ਨਾਲ ਨਹੀਂ ਮਿਲਾਉਣਾ, ਇਹਦੇ ਨਾਲ ਨਹੀਂ, ਇਹਦੇ ਨਾਲ ਮਿਲਾਉਣਾ। ਦੇਖੋ, ਇਸ ਤਰ੍ਹਾਂ ਤੁਹਾਡੀ ਬ੍ਰੈਸਟ ਕੋਲੋਂ ਇਦਾਂ ਫਿਟਿੰਗ ਦਬੂਗੀ ਨਹੀਂ, ਬਹੁਤ ਸੋਹਣੀ ਫਿਟਿੰਗ ਬਣ ਕੇ ਤਿਆਰ ਹੋਊਗੀ। ਆਹ ਲਓ, ਇਦਾਂ ਗਲਾਈ ਪੈ ਜਾਂਦੀ ਆ। ਹੁਣ ਇਹ ਤੋਂ ਬਾਅਦ ਆਪਾਂ ਪਲੋਈਆਂ ਪਾਉਣੀਆਂ ਨੇ। ਦੇਖੋ, ਇਹ ਹੈਗਾ 18 ਬ੍ਰੈਸਟ ਦਾ ਸੂਟ। 18 ਬ੍ਰੈਸਟ ਦੇ ਵਿੱਚ ਜਿਹੜੀਆਂ ਪਲੋਈਆਂ ਨੇ, ਆਪਾਂ 11 ਇੰਚ ਨੀਚੇ ਨੂੰ ਡਾਊਨ ਕਰਾਂਗੇ। ਇਹਨਾਂ ਦੀ ਜਿਹੜੀ ਲੈਂਥ ਹੈਗੀ, ਉਹ ਰੱਖਾਂਗੇ ਜੀ ਆਪਾਂ 7 ਇੰਚ। ਜਿਹੜੀ ਇਹਨਾਂ ਦੀ ਚੌੜਾਈ ਹੈਗੀ, ਉਹ ਦੇਖੋ ਆਪਾਂ ਰੱਖਾਂਗੇ ਜੀ 3.25 ਇੰਚ। 3 ਵੀ ਰੱਖ ਸਕਦੇ ਆ, 3.25 ਵੀ ਰੱਖ ਸਕਦੇ ਆ, ਦੋਵੇਂ ਸਹੀ ਨੇ ਜੀ। ਆਹ ਲਓ, ਹੁਣ ਰਹਿ ਗਈਆਂ ਸਾਈਡ ਵਾਲੀਆਂ ਪਲੇਟਾਂ। ਆਹ ਹੋ ਗਿਆ ਆਪਣਾ ਕਮਰ ਦਾ ਨਿਸ਼ਾਨ ਨਾ। ਕਮਰ ਦੇ ਨਿਸ਼ਾਨ ਤੋਂ ਸਾਈਡ ਵਾਲੀ ਪਲੇਟ ਦਾ ਇਹ ਸਿੱਧਾ ਜਿਹਾ ਫਾਰਮੂਲਾ ਹੁੰਦਾ, 1 ਇੰਚ ਉੱਚੀ ਹੁੰਦੀ ਆ। ਆਹ ਵਾਲਾ ਜਿਹੜਾ ਪੁਆਇੰਟ ਹੈ, ਐਕਸਟਰਾ ਮਾਰਜਨ ਦਾ ਕੱਪੜਾ ਛੱਡਿਆ ਹੋਇਆ, ਇਹਦੇ ਨਾਲ ਐਦਾਂ ਮਿਲਾ ਲਓ।
ਆ ਲਓ, ਆ ਮਿਲਾ ਲਈ। ਹੁਣ ਤੁਸੀਂ ਨਾਪ ਕੇ ਦੇਖਾਉਣੀ ਆ ਮੈਂ ਤੁਹਾਨੂੰ। ਦੇਖੋ ਜੀ, ਸਿਰਫ ਪੂਰਾ 1 ਇੰਚ ਹੈਗਾ। ਆ ਲਓ, ਪੂਰਾ 1 ਇੰਚ ਹੈਗਾ ਕੱਪੜਾ। ਹੁਣ ਆਪਾਂ ਆਹ ਵਾਲੇ ਪੁਆਇੰਟ ਨੂੰ ਮੋਢੇ ਦਾ ਜਿਹੜਾ ਕਾਰਨਰ ਬਣਾਇਆ ਆਪਾਂ ਪੁਆਇੰਟ, ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਇਹਦੇ ਵਿੱਚ ਫਰਕ ਪਾਵਾਂਗੇ ਆਪਾਂ, ਗੈਪ ਇਹ ਪਾਵਾਂਗੇ ਆਪਾਂ 2-2 ਇੰਚ ਦਾ। ਆ ਲਓ, ਨਾਰਮਲ ਸਾਈਜ਼ਾਂ 'ਚ ਆਪਾਂ 2.5 ਇੰਚ ਦਾ ਪਾਉਣੇ ਹੁੰਦੇ ਆ। ਆਹ ਹੋ ਗਈ ਜੀ ਆਪਣੀ ਕੁੜਤੀ ਦੀ ਮਾਰਕਿੰਗ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਲਓ ਜੀ, ਹੁਣ ਆਪਾਂ ਕੀ ਕਰਨਾ, ਦੇਖੋ ਆਹ ਵਾਲਾ ਪੱਲਾ ਚੱਕ ਲੈਣਾ ਤੇ ਆ ਪਿਛਲਾ ਪੱਲਾ, ਬੈਕ ਵਾਲਾ ਪੱਲਾ ਆਪਾਂ ਕੱਢ ਦੇਣਾ ਗਾ। ਠੀਕ ਆ ਜੀ, ਬੈਕ ਵਾਲਾ ਪੱਲਾ ਕੱਢ ਕੇ ਆਹ ਵਾਲੇ ਕੱਪੜੇ ਨੂੰ ਐਦਾਂ ਫੋਲਡ ਕਰ ਦੇਣਾ। ਆਹ ਵਾਲੀਆਂ ਸਾਰੀਆਂ ਸਲਾਈਆਂ ਆਪਣੀਆਂ ਬਰਾਬਰ ਮਿਲੀਆਂ ਹੋਣੀਆਂ ਚਾਹੀਦੀਆਂ ਨੇ, ਇਹਨਾਂ 'ਚ ਫਰਕ ਨਹੀਂ ਹੋਣਾ ਚਾਹੀਦਾ ਕੋਈ ਵੀ। ਆਹ ਦੇਖੋ, ਇੱਥੇ ਕੱਟ ਲਗਾ ਲਓ, ਚਾਹੇ ਚਾਕ ਨਾਲ ਨਿਸ਼ਾਨ ਲਾ ਲਓ ਇਸ ਤਰ੍ਹਾਂ। ਥੋੜਾ ਜਿਹਾ ਨਾ ਸੂਟ ਦੀ ਕਟਿੰਗ 'ਚ ਤੇ ਮਾਰਕਿੰਗ 'ਚ ਟਾਈਮ ਲੱਗਦਾ। ਜਦੋਂ ਆਪਾਂ ਸਿਲਾਈ ਕਰਨ ਬਹਿਣੇ ਆ ਨਾ, ਸਾਰਾ ਕੁਝ ਆਪਣਾ ਸਹੀ ਹੁੰਦਾ ਤਾਂ ਸਿਲਾਈ ਤਾਂ ਜੀ ਛੇਤੀ ਹੋ ਜਾਂਦੀ ਆ। ਆਪਾਂ ਇੰਨੇ ਉਹ ਨਹੀਂ ਹੁੰਦੇ ਹੈਗੇ, ਕਨਫਿਊਜ਼ ਨਹੀਂ ਹੁੰਦੇ ਹੈਗੇ ਜੀ ਕੀ ਕਰੀਏ, ਜਦੋਂ ਆਪਣੀ ਮਾਰਕਿੰਗ ਸਹੀ ਹੋਈ ਹੋ। ਇਹਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਡਾਰਕ ਕਰ ਲੈਣਾ। ਇਸ ਤਰ੍ਹਾਂ ਇੱਕ ਵਾਰੀ ਦੁਬਾਰਾ ਨਾਪ ਕੇ ਦੇਖ ਲੈਣਾ ਆਪਾਂ ਵੀ ਆਪਣੀ ਜਿਹੜੀ ਚੌੜਾਈ ਆ ਗਈ ਪਲੇਟਾਂ ਦੀ ਸੇਮ ਹੀ ਆ, ਇਹ ਤਾਂ ਨਹੀਂ ਵੀ ਮਾਰਕਿੰਗ 'ਚ ਕੋਈ ਫਰਕ ਪੈ ਗਿਆ। ਆ ਲਓ ਜੀ, ਬਿਲਕੁਲ ਸੇਮ ਆ ਗਈ। ਹੁਣ ਆਪਾਂ ਤੁਹਾਨੂੰ ਬੈਕ ਵਾਲੀ ਕੁੜਤੀ, ਫਰੰਟ ਵਾਲੀ ਕੁੜਤੀ ਦੀ ਕਾਟ ਪਾ ਕੇ ਦਿਖਾਉਣੇ ਆ ਮੋਢੇ ਦੀ। ਆ ਦੇਖੋ ਜੀ, ਹੁਣ ਆਪਾਂ ਨਾ ਇੱਥੋਂ ਫਰੰਟ ਵਾਲੀ ਕੁੜਤੀ ਦੀ ਕਾਟ ਪਾ ਦੇਣੀ ਆ। ਪਹਿਲਾਂ ਆਪਾਂ ਚਾਰੇ ਪੱਲਿਆਂ 'ਚ ਕਾਟ ਪਾਈ ਸੀ, ਹੁਣ ਆਪਾਂ ਇਹ ਕਾਟ ਸਿਰਫ ਦੋ ਪੱਲਿਆਂ 'ਚ ਪਾਉਣੀ ਆ। ਕੈਂਚੀ ਆਪਾਂ ਸਿਰੇ ਤੇ ਰੱਖਣੀ ਆ, ਪਰ ਸਿਰੇ ਤੋਂ ਆਪਾਂ ਕਟਿੰਗ ਨਹੀਂ ਕਰਨੀ ਇੰਨੀ। ਆਪਣੀ ਇੱਕ ਲਾਇਨਿੰਗ ਵਾਲੀ ਤਹਿ ਰਹਿ ਗਈ। ਆ ਲਓ ਜੀ, ਆ ਹੋ ਗਈ ਆਪਣੀ ਫਰੰਟ ਵਾਲੀ ਕੁੜਤੀ ਸਿਲਾਈ ਦੇ ਲਈ ਬਿਲਕੁਲ ਰੈਡੀ। ਹੁਣ ਆਪਣਾ ਬੈਕ ਵਾਲਾ ਪੱਲਾ ਗਾ। ਆ ਦੇਖੋ ਜੀ, ਹੁਣ ਇਹ ਆ ਪਿਛਲਾ ਪੱਲਾ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓਜ਼ 'ਚ ਦੱਸਿਆ ਹੋਇਆ ਹੈਗਾ ਬੈਕ ਨੈਕ ਬਾਰੇ। ਜੇ ਤੁਹਾਡਾ ਨਾ ਨੈਕ ਛੋਟਾ ਹੁੰਦਾ ਤਾਂ ਤੁਸੀਂ ਰੇਵ ਲੀਰ ਲਾਇਆ ਕਰੋ। ਜੇ ਤੁਹਾਡਾ ਜਿਹੜਾ ਗਲਾ ਗਾ, ਪਿਛਲਾ ਗਲਾ, ਉਹ ਡੀਪ ਆ, ਤਾਂ ਤੁਸੀਂ ਪਲੀਜ਼ ਰੇਵ ਲੀਰ ਨਾ ਲਾਇਆ ਕਰੋ, ਕਿਉਂਕਿ ਨਾ ਫਿਰ ਫਲਾਵਟ ਗਲੇ 'ਚ ਜ਼ਿਆਦਾ ਹੋਣ ਲੱਗ ਜਾਂਦੀ ਆ ਤੇ ਮੋਢੇ ਡਿੱਗਦੇ ਨੇ। ਫਿਰ ਤੁਸੀਂ ਬੁਕਰਮ ਵਾਲਾ ਗਲਾ ਪਾਇਆ ਕਰੋ, ਚਾਹੇ ਤੁਸੀਂ ਕਟਿੰਗ ਕਰਕੇ ਪਾ ਲਓ, ਚਾਹੇ ਤੁਸੀਂ ਜਿਹੜੇ ਰੈਡੀਮੇਡ ਗਲੇ ਆਉਂਦੇ ਨੇ ਉਹ ਪਾ ਲਓ। ਤੁਹਾਡੀ ਜਿੰਨੀ ਲੰਬਾਈ ਚੌੜਾਈ ਹੈਗੀ ਆ ਗਲੇ ਦੀ, ਉਹਨੂੰ ਤੁਸੀਂ ਜੀ ਆਪਣੀ ਮਰਜ਼ੀ ਮੁਤਾਬਕ, ਆ ਦੇਖੋ, ਤੁਸੀਂ ਉਹਨੂੰ ਨਾ ਆਪਣੀ ਮਰਜ਼ੀ ਮੁਤਾਬਕ, ਜਿੱਦਾਂ ਆਪਾਂ 7.5 ਇੰਚ ਗਲਾ ਰੈਡੀ ਕਰਨਾ ਇਹਨਾਂ ਦਾ ਬੈਕ, ਆ ਦੇਖੋ ਇਸ ਤਰ੍ਹਾਂ, ਇਹ 7.5 ਆ, ਆ ਜਿੰਨਾ ਐਕਸਟਰਾ ਉਹਦੀ ਤੁਸੀਂ ਆਪਾਂ ਕਟਿੰਗ ਕਰ ਸਕਦੇ ਆਂਗੇ। ਇਹਦੇ ਵਿੱਚ ਆਪਾਂ ਰੈਡੀਮੇਡ ਗਲਾ ਪਾਵਾਂਗੇ, ਇਸ ਕਰਕੇ ਇਹਦੀ ਕਟਿੰਗ ਨਹੀਂ ਕਰਨੀ। ਤੇ ਹੁਣ ਦੇਖੋ ਆਪਾਂ ਤੁਹਾਨੂੰ ਸਿਰਫ ਪਲੇਟਾਂ ਦੱਸਾਂਗੇ। ਪਲੇਟਾਂ ਬਿਲਕੁਲ ਬੈਕ ਪਲੇਟਾਂ ਵਾਂਗੂ ਜਿੰਨੀਆਂ ਤੇ ਆਪਾਂ ਮਾਰਕਿੰਗ ਕੀਤੀ ਸੀ ਫਰੰਟ ਵਾਲੀਆਂ ਪੱਲੇ ਦੀਆਂ, ਉਸੇ ਤਰ੍ਹਾਂ ਹੀ ਬੈਕ ਪਾਉਣੀਆਂ ਨੇ। ਠੀਕ ਹੈ ਜੀ, ਬਸ ਇਹਦੇ ਵਿੱਚ ਜਿਹੜਾ ਫਰਕ ਰੱਖਣਾ ਉਹ ਹੀ ਰੱਖਣਾ। ਆਪਾਂ ਇਹਨਾਂ ਦੀ ਲੈਂਥ ਜ਼ਿਆਦਾ ਰੱਖਣੀ ਹੁੰਦੀ ਆ। ਫਰੰਟ ਵਾਲੇ ਦੀ 7 ਰੱਖੀ ਸੀ, ਇਹਨਾਂ ਦੀ ਰੱਖਾਂਗੇ ਜੀ ਆਪਾਂ 8 ਇੰਚ। ਇਹ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ, ਦੀਦੀ ਤੁਸੀਂ ਲੈਂਥ ਪਿਛਲੀ ਪਲੇਟ ਦੀ ਕਿਉਂ ਜ਼ਿਆਦਾ ਰੱਖਦੇ ਹੋ, ਕਿਉਂ ਲੰਬੀ ਪਾਉਣੇ ਹੋ ਪਿਛਲੀ ਪਲੋਈ? ਦੇਖੋ ਜੀ, ਉਹ ਤਾਂ ਪਾਉਣੇ ਆ, ਇਹ ਨਾ ਇੱਥੇ ਆਪਣਾ ਹਿੱਪ ਦਾ ਨਿਸ਼ਾਨ ਹੁੰਦਾ, ਇੱਥੇ ਹੁੰਦਾ ਕਮਰ ਦਾ। ਤੁਸੀਂ ਕਦੇ ਨਾ ਆਪਣੀ, ਕਈ ਵਾਰੀ ਆਪਣੇ ਕੋਈ ਸੂਟ ਹੁੰਦਾ, ਉਹਦੇ ਨਾ ਫਰੰਟ ਤੋਂ ਜਿਹੜੀ ਫਿਟਿੰਗ ਹੁੰਦੀ ਆ ਉਹ ਸਹੀ ਹੁੰਦੀ ਆ, ਪਰ ਪਿੱਛੇ ਆ ਹਿੱਸੇ 'ਚ ਨਾ ਕੱਪੜਾ ਖੜਾ ਜਿਹਾ ਹੋਣ ਲੱਗ ਜਾਂਦਾ, ਇੱਕ ਬੁਲਬੁਲਾ ਜਿਹਾ ਬਣ ਜਾਂਦਾ। ਜਦੋਂ ਆਪਾਂ ਪਲੇਟ ਡਾਊਨ ਕਰ ਦਾਂਗੇ ਥੋੜੀ ਜੀ ਨਾ, ਤਾਂ ਆਪਣਾ ਇਹ ਪ੍ਰੋਬਲਮ ਨਹੀਂ ਆਊ। ਜ਼ਿਆਦਾ ਡਾਊਨ ਨਹੀਂ ਕਰਨੀ ਆਪਾਂ, ਫਰੰਟ ਵਾਲੀ ਨਾਲੋਂ 2 ਇੰਚ ਡਾਊਨ ਕਰ ਸਕਦੇ ਹਾਂ, ਉੱਪਰੋਂ ਕੋਈ ਫਰਕ ਨਹੀਂ ਪਾਉਣਾ। ਚੌੜਾਈ ਵੀ ਸੇਮ ਹੀ ਰੱਖਣੀ ਹੈਗੀ, ਜਿੰਨੀ ਫਰੰਟ ਵਾਲੀ ਸੀਗੀ। ਆ ਲਓ, ਆ ਹੋ ਗਈ ਆਪਣੀ ਕੁੜਤੀ ਦੀ ਮਾਰਕਿੰਗ। ਹੁਣ ਆਪਾਂ ਤੁਹਾਨੂੰ ਜੀ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦੱਸਾਂਗੇ। ਦੇਖੋ, ਬਾਹਾਂ ਦੀ ਕਟਿੰਗ ਕਰਨ ਦੇ ਲਈ ਸਭ ਤੋਂ ਪਹਿਲਾ ਸਟੈਪ ਹੁੰਦਾ ਗਾ ਜਿਹੜੀ ਆਪਣੀ ਕੱਪੜੇ ਦੀ ਤਹਿ ਆਗੀ। ਆ ਦੇਖੋ, ਸਿੱਧਾ ਪਾਸਾ ਆ ਵੀ ਸਿੱਧਾ ਪਾਸਾ, ਕਢਾਈ ਤੋਂ ਵੀ ਪਤਾ ਲੱਗਦਾ ਤੇ ਕੰਨੀ ਤੋਂ ਵੀ ਪਤਾ ਲੱਗਦਾ। ਸਿੱਧੇ ਪਾਸੇ ਨੂੰ ਸਿੱਧੇ ਪਾਸੇ ਨਾਲ ਜੋੜ ਲਓ। ਜੇ ਸਿੱਧਾ ਪਾਸਾ ਨਹੀਂ ਤਾਂ ਉਲਟ ਨੂੰ ਉਲਟ ਨਾਲ, ਮਤਲਬ ਇਹ ਨਹੀਂ ਹੋਣਾ ਚਾਹੀਦਾ ਵੀ ਇੱਕ ਤਹਿ ਸਿੱਧੀ ਆ, ਇੱਕ ਉਲਟੀ ਆ। ਐਦਾਂ ਜੋੜ ਲਿਆ ਇਹਨੂੰ। ਹੁਣ ਆਪਾਂ ਦੋ ਬਾਹਾਂ ਨੇ, ਦੇਖੋ ਦੋ ਬਾਹਾਂ ਦਾ ਕੱਪੜਾ ਨਾ, ਆਹ ਹੋ ਗਈਆਂ ਦੇਖੋ ਜੀ ਆਪਣੀਆਂ ਚਾਰ ਤਹਿਆਂ। ਆ ਲਓ, ਸਾਰਾ ਕੁਝ ਇੱਕ ਵਾਰੀ 'ਚ ਹੀ ਹੋ ਜਾਊਗਾ। ਇਸ ਤਰ੍ਹਾਂ ਕਰਤਾ ਇਹਦੀ ਐਦਾਂ। ਦੇਖੋ, ਜੇ ਇਹ ਆਪਾਂ ਸਿੰਪਲ ਬਾਂਹ, ਮਤਲਬ ਕਿ ਸਿਰੇ ਤੱਕ ਲੌਂਗ ਸਲੀਵਸ ਕਰਨੀਆਂ ਨੇ। ਜੇ ਤੁਸੀਂ ਚੂੜੀਦਾਰ ਬਾਂਹ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਉਹ ਵੀਡੀਓ ਆ ਚੁੱਕੀ ਹੈ, ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋ। ਹੁਣ ਆਪਾਂ ਦੇਖੋ ਚਾਰ ਤਹਿਆਂ 'ਚ ਕਰ ਲਿਆ। ਲੰਬਾਈ ਮੈਂ ਤੁਹਾਨੂੰ ਪਹਿਲਾਂ ਦੱਸੀ ਹੋਈ ਆ ਵੀ ਕਿੱਦਾਂ ਲੈਣੀ ਆ। ਹੁਣ ਆਪਾਂ ਫਰੰਟ ਵਾਲਾ ਕੁੜਤੀ ਲੈਣੀ ਆ।
ਪੱਲਾ ਲੈਣਾ। ਇੰਨਾ ਹਿੱਸਾ ਜੀ ਸਿਲਾਈ 'ਚ ਚਲਿਆ ਜਾਂਦਾ, ਠੀਕ ਆ ਜੀ। ਹਲਕਾ ਜਿਹਾ ਜ਼ਿਆਦਾ ਲੈ ਲਓ, ਚਾਹੇ ਉਹ ਪਲੇਟ ਵਾਲਾ ਹੋ ਜਾਊਗਾ। ਤੇ ਇੱਥੇ ਆਪਾਂ ਇੰਚੀ ਟੇਪ ਰੱਖਣਾ, ਦੋਵੇਂ ਹੱਥ ਯੂਜ਼ ਕਰਨੇ ਨੇ। ਇੱਕ ਹੱਥ ਨਾਲ ਇੰਚੀ ਟੇਪ ਰੱਖ ਲਿਆ, ਦੂਜੇ ਹੱਥ ਨਾਲ ਘੁਮਾਤਾ। 8.5 ਇੰਚ ਆਪਣਾ ਮੋਢਾ ਰੈਡੀ ਹੈਗਾ, ਠੀਕ ਹੈ ਜੀ। ਅੱਧਾ ਇੰਚ ਘਟਾ ਦੇਣਾ ਆਪਾਂ, ਠੀਕ ਹੈ ਜੀ। 8.5 ਇੰਚ ਆ ਦੇਖੋ, 8.5 ਇੰਚ ਆਪਣਾ ਮੋਢਾ ਰੈਡੀ ਆ। ਆਪਾਂ ਹਾਫ ਇੰਚ ਘਟਾ ਕੇ ਲੈਣਾ ਗਾ। ਦੇਖੋ ਤੁਹਾਨੂੰ ਬਿਲਕੁਲ ਹਾਂਜੀ ਸਹੀ ਦਿਖ ਰਿਹਾ ਹੈਗਾ। ਦੇਖੋ 8 ਇੰਚ ਲੈ ਲਿਆ, ਉਦੋਂ ਬਾਅਦ ਆਪਾਂ ਨੀਚੇ ਨੂੰ ਜਿਹੜਾ ਡਾਊਨ ਆ ਉਹ ਕਰਨਾ ਜੀ 3 ਇੰਚ। ਇਹ ਆ ਲਓ, 3 ਇੰਚ ਡਾਊਨ ਕਰ ਲਿਆ। ਤੇ ਲਾਈਨਿੰਗ ਮੈਂ ਤੁਹਾਨੂੰ ਦੱਸਦੀ ਆ ਆਪਣੀ ਕਟਿੰਗ ਵਿਚਾਲੇ ਆ। ਲਾਈਨਿੰਗ ਮੈਂ ਕਾਟਾਂ ਪਾਉਣ ਤੋਂ ਬਾਅਦ ਬਾਂਹ ਨੂੰ ਕੱਪੜੇ ਦੇ ਉੱਪਰ ਧਰ ਕੇ ਕਰਦੀ ਹੁੰਨੀ ਹੈਗੀ। ਤੁਸੀਂ ਵੀਡੀਓ ਪਿਛਲੀਆਂ ਵੀ ਦੇਖੀਆਂ ਹੋਣਗੀਆਂ ਸ਼ਾਇਦ। ਦੇਖੋ ਹੁਣ ਆਪਣਾ 3 ਇੰਚ ਡਾਊਨ ਕਰ ਲਿਆ, ਸਾਰਾ ਕੱਪੜਾ ਆਪਣਾ ਐਕਸਟਰਾ ਜੀ। ਐਦਾਂ ਦੇਖੋ ਹੁਣ ਇਹ 8.5 ਹੀ ਆ ਗਿਆ। ਆ ਲਓ, ਹੋ ਗਿਆ ਨਾ ਆਪਣਾ ਕਵਰ 8.5। ਇੱਧਰ ਨੂੰ ਕਰਾਂਗੇ 8 ਹੋ ਜਾਊਗਾ। ਆਪਾਂ ਉੱਪਰੋਂ 2.5 ਇੰਚ ਤੇ ਮਾਰਕ ਕਰਕੇ ਇੱਥੇ ਇੱਕ ਲਾਈਨ ਬਣਾ ਲੈਣੀ ਆ ਇਸ ਤਰ੍ਹਾਂ। ਆ ਲਓ, ਲਾਈਨ ਬਣਾਉਣ ਤੋਂ ਬਾਅਦ ਇਹਦਾ ਆਪਾਂ ਹਾਫ ਕਰ ਲੈਣਾ ਇੱਥੇ ਤੱਕ, ਠੀਕ ਆ ਜੀ। ਜੇ ਤੁਹਾਡੇ ਦੇਖੋ ਆਪਣੇ ਕੋਲੇ ਕੱਪੜਾ ਐਕਸਟਰਾ ਹੀ ਆ, ਵਾਧੂ ਹੀ ਆ। ਜੇ ਤੁਹਾਡੇ ਕੋਲੇ ਪੌਂਚੇ ਤੇ ਲਾਉਣ ਨੂੰ ਕੱਪੜਾ ਨਹੀਂ ਜਾਂ ਤੁਹਾਨੂੰ ਚਾਹੀਦਾ ਤਾਂ ਤੁਸੀਂ ਇੱਥੋਂ 1.5 ਇੰਚ ਕੱਪੜਾ ਐਕਸਟਰਾ ਰੱਖ ਕੇ ਬਾਕੀ ਕੱਪੜੇ ਦੀ ਕਟਿੰਗ ਕਰ ਸਕਦੇ ਹੋ। ਹੁਣ ਦੇਖੋ ਆਪਾਂ ਬਾਂਹ 'ਚ ਕਾਟ ਕਿੰਨੀ ਪਾਉਣੀ ਆ। ਦੇਖੋ ਜੇ ਤੁਸੀਂ 0.75 ਇੰਚ ਦੀ ਕੁੜਤੀ 'ਚ ਕਾਟ ਪਾਈ ਆ ਤਾਂ ਤੁਸੀਂ ਇੱਥੇ 0.75 ਇੰਚ ਦੀ ਪਾਵੋ, 1 ਇੰਚ ਦੀ ਪਾਈ ਆ ਤਾਂ 1 ਇੰਚ ਦੀ ਪਾਵੋ। ਦੇਖੋ ਮੈਂ ਹਮੇਸ਼ਾ ਕੁੜਤੀ 'ਚ 1 ਇੰਚ ਦੀ ਕਾਟ ਪਾਉਣੀ ਹੁੰਨੀ ਆ, ਫਰੰਟ ਵਾਲੀ ਕਾਟ। ਹੁਣ ਆਪਾਂ ਦੇਖੋ ਇੱਥੇ ਫਰੰਟ ਵਾਲੀ ਕਾਟ 1 ਇੰਚ ਦੀ ਪਾਉਣੀ ਆ, ਹਾਫ ਇੰਚ ਇੱਧਰ ਹਾਫ ਇੰਚ ਉੱਧਰ, ਬਿਲਕੁਲ ਸੇਮ ਉਹੀ ਕੁੜਤੀ ਵਾਲਾ ਮੈਥਡ ਹੋ ਜਾਊਗਾ। ਪਿਛਲੀ ਕਾਟ ਆਪਣੇ ਆਪ 2 ਇੰਚ ਦੀ ਹੋ ਜਾਣੀ ਆ, ਫਰੰਟ ਵਾਲੀ 1 ਇੰਚ ਦੀ, ਠੀਕ ਆ। ਹਾਫ ਹਾਫ ਹੋ ਗਿਆ, ਇਹ ਹੋ ਗਿਆ ਅੱਧਾ ਇੰਚ। ਇਹਨੂੰ ਆਪਾਂ ਗੋਲ ਸ਼ੇਪ ਦੇਣੀ ਆ। ਦੇਖੋ ਇਸ ਤਰ੍ਹਾਂ, ਠੀਕ ਆ ਜੀ। ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਮੂਹਰੀ ਹੈਗੀ ਆ ਦੇਖੋ ਜੀ ਇਹਨਾਂ ਦੀ 4.5 ਇੰਚ, 2 ਇੰਚ ਆਪਾਂ ਰੱਖਾਂਗੇ ਐਕਸਟਰਾ। ਇਹਨੂੰ ਆਪਾਂ ਦੇਖੋ ਇਹਦੇ ਨਾਲ ਇਸ ਤਰ੍ਹਾਂ ਆਪਾਂ ਦੂਸਰੇ ਸਕੇਲ ਨਾਲ ਸ਼ੇਪ ਦੇਣੀ ਹੈਗੀ ਫਿਟਿੰਗ ਦੀ, ਇਹ ਐਦਾਂ। ਇਹ 'ਚ ਕੀ ਹੁੰਦਾ, ਬਾਂਹ 'ਚ ਨਾ ਪੂਰੀ ਆਪਣੀ ਨਾਲ ਲੱਗ ਕੇ ਰਹੂਗੀ ਬਾਂਹ। ਲਾਈਨਿੰਗ ਦੀ ਕਟਿੰਗ ਹਮੇਸ਼ਾ ਤੁਸੀਂ ਬਾਂਹ ਦੀਆਂ ਕਾਟਾਂ ਪਾਉਣ ਤੋਂ ਬਾਅਦ ਕੱਪੜੇ ਨੂੰ ਕੱਪੜੇ ਦੇ ਉੱਪਰ ਧਰ ਕੇ ਕਰਿਆ ਕਰੋ।
ਲਓ ਜੀ, ਆਹ ਹੋ ਗਈ ਦੇਖੋ ਕੁੜਤੀ ਦੀ ਆਪਣੀ, ਸੌਰੀ, ਬਾਂਹ ਦੀ ਗਲਾਈ ਪੈ ਗਈ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਫਰੰਟ ਵਾਲੀ ਕਾਟ, ਮੈਂ ਤੁਹਾਨੂੰ ਹਰ ਵਾਰੀ ਦੱਸਦੀ ਹੁੰਨੀ ਆ, ਫਰੰਟ ਵਾਲੀ ਕਾਟ ਪਾਉਣ ਦੇ ਲਈ ਆਪਾਂ ਦੋ ਪੱਲੇ ਨੀਚੇ ਛੱਡ ਦੇਣੇ ਆ। ਆ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਨਾ ਵੀ ਉਹਨਾਂ ਦੀ ਕਾਟ ਇੱਕ ਬਾਂਹ ਦੇ ਵਿੱਚ, ਦੋਵੇਂ ਬਾਹਾਂ 'ਚ ਵੀ ਇੱਕ ਅੱਗੇ ਇੱਕ ਪਿੱਛੇ ਹੋ ਜਾਂਦੀ ਆ। ਦੇਖੋ, ਤੈਅ ਸਹੀ ਹੋਣੀ ਚਾਹੀਦੀ ਆ। ਵੀ ਸਿੱਧਾ ਪਾਸਾ ਆ ਵੀ ਦੇਖੋ, ਵਰਕ ਨਾਲ ਵਰਕ ਮਿਲਿਆ ਹੋਇਆ। ਦੋ ਪੱਲੇ ਚੱਕਣੇ ਆ। ਇੱਥੋਂ ਨਾ ਐ ਐ ਨਹੀਂ ਕਰਨਾ, ਇੱਥੋਂ ਆਪਾਂ ਗਲਾਈ ਦੇਣੀ ਆ, ਫਿਰ ਇੱਥੋਂ ਕੱਪੜਾ ਨਾ ਸਿਲਾਈ ਤੋਂ ਬਾਅਦ ਬਾਹਰ ਨੂੰ ਨਹੀਂ ਆਉਂਦਾ। ਆ ਲਓ ਜੀ, ਆ ਹੋ ਗਈ ਦੇਖੋ ਆਪਣੀ ਬਾਂਹ ਦੀ ਕਟਿੰਗ। ਇਹ ਸੀਗੀ ਜੀ ਆਪਣੀ ਲਾਈਨਿੰਗ ਵਾਲੀ ਕੁੜਤੀ ਦੀ ਕਟਿੰਗ। ਦੇਖੋ, ਹੁਣ ਆਪਾਂ ਕੱਪੜੇ ਨੂੰ ਐਦਾਂ ਲਾਈਨਿੰਗ ਵਾਲੇ ਕੱਪੜੇ ਦੇ ਉੱਪਰ ਧਰ ਕੇ ਇਸ ਤਰ੍ਹਾਂ ਬਿਲਕੁਲ ਮੈਂ ਐਸੇ ਸ਼ੇਪ ਦੇ ਵਿੱਚ ਕਟਿੰਗ ਕਰ ਲੈਣੀ ਆ, ਫਿਰ ਆਪਣੀ ਬਾਂਹ ਦੀ ਲਾਈਨਿੰਗ ਦੀ ਕਟਿੰਗ ਹੋ ਜਾਂਦੀ ਹੈ। ਜੇ ਤੁਹਾਨੂੰ ਆਪਣੀ ਲਾਈਨਿੰਗ ਵਾਲੀ ਕੁੜਤੀ ਕਟਿੰਗ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।